ਬੀਤੀ ਰਾਤ ਕਪੂਰਥਲਾ ਸੁਲਤਾਨਪੁਰ ਲੋਧੀ ਮਾਰ ਦੇ ਪਿੰਡ ਉੱਚਾ ਬੇਟ ਨੇੜੇ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋਣ ਕਾਰਨ ਦਰੱਖਤ ਨਾਲ ਜਾ ਟਕਰਾਈ ਜਿਸ ਕਾਰਨ ਕਾਰ ਚਾਲਕ ਨੌਜਵਾਨ ਦੀ ਘਟਨਾ ਸਥਾਨ ਤੇ ਹੀ ਦਰਦਨਾਕ ਮੌਤ ਹੋ ਗਈ ਜਿਸ ਦੀ ਪਛਾਣ ਉਤਮ ਸਿੰਘ ਪੁੱਤਰ ਵਿਕਰਮ ਸਿੰਘ ਉੱਚਾ ਵਾਸੀ ਪਿੰਡ ਉੱਚਾ ਬੇਟ ਵਜੋਂ ਹੋਈ ਹੈ ਘਟਨਾ ਸਮੇਂ ਮੌਜੂਦਾ ਇੱਕ ਪੈਟਰੋਲ ਪੰਪ ਕਰਮੀ ਨੇ ਜਿਸ ਨੇ ਪੂਰਾ ਮੰਜ਼ਰ ਦੇਖਿਆ ਆਪਣੀ ਅੱਖੀ ਉਸ ਨੇ ਪਰਿਵਾਰ ਨੂੰ ਕਾਲ ਕੀਤਾ ਇਸ ਮਾਮਲੇ 'ਚ ਉਸ ਨੇ ਕੀ ਕਿਹਾ ਉਸ ਸੀ ਵੀ ਸੁਣੋ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਰਾਜਵੀਰ ਸਿੰਘ ਦਾ ਹੈ ਜਿਹੜੇ ਬੱਚੇ ਨਾਲ ਇਹ ਘਟਨਾ ਵਾਪਰੀ ਆ ਤੁਹਾਡੇ ਕੀ ਲੱਗਦੇ ਸੀ ਮੇਰਾ ਭਾਂਜਾ ਸੀ ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ ਨਾ 17 ਸਾਲ ਉਮਰ ਉਹ ਤੋਂ ਵੀਰ ਪਹਿਲਵਾਨ ਤੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ ਨਵੇਂ ਪਹਿਲਵਾਨ ਤਿਆਰ ਹੋ ਰਿਹਾ ਸੀ ਪਹਿਲਵਾਨੀ ਕਰਦੇ ਸੀ ਹਾਂਜੀ ਹਾਂਜੀ ਬਹੁਤ ਸ਼ੇਰ ਵਾਂਗੂ ਬੜਿਆ ਹਾਂਜੀ ਉਹਨਾਂ ਕੋਲ ਦੇ ਹੁੰਦੇ ਤ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਕੋਲ ਜਾਣਕਾਰੀ ਸਾਹਮਣੇ ਆਈ ਘਟਨਾ ਕਿਵੇਂ ਵਾਪਰੀ ਘਟਨਾ ਤਿਰਸ਼ਾ ਮੋੜੇ ਓਵਰ ਸਪੀਡ ਥੋੜੀ ਤੇ ਉਸਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ ਇਹ ਕਾਰਨ ਸਾਹਮਣੇ ਆਇਆ ਜੇ ਤੱਕ ਤੇ ਬਾਕੀ ਤੁਹਾਡੇ ਸਾਹਮਣੇ ਹੀ ਹਾਲਾਤ ਜਿਹੜੇ ਆ। ਇਹ ਬੱਚੇ ਅਕਸਰ ਇਹ ਗੱਡੀਆਂ ਵੜੀਆਂ ਤੇਜ਼ ਚਲਾਉਂਦੇ ਉਹਨਾਂ ਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਆ। ਨਹੀਂ ਫੜਾਉਣੀ ਚਾਹੀਦੀ ਗੱਡੀ ਜੀ ਇਹ ਤੋਂ ਘੱਟ ਜਿੰਨਾ ਕਿ 18 ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ। ਇਕੱਲਿਆਂ ਨਹੀਂ ਭੇਜਣਾ ਚਾਹੀਦਾ। ਹਾਂ ਜੀ ਬੜੇ ਕੀ ਨੋ ਤੁਹਾਡਾ? ਮੇਰਾ ਭਾਈ ਗਗਨਪਾਲ ਸਿੰਘ ਨਾਮ। ਕਿਹੜਾ ਪਿੰਡ ਤੁਹਾਡਾ? ਪਿੰਡ ਉੱਚਾ ਭਾਈ। ਜਿਹੜੇ ਇਹ ਕਟਲਾ ਘਰਸ ਵਿੱਚ ਨੌਜਵਾਨ ਦੀ ਮੌਤ ਹੋਈ ਹੈ ਤੁਹਾਡੇ ਕੀ ਲੱਗਦੇ ਸੀ ਆ ਆਪਣਾ ਭਤੀਜਾ ਹੀ ਲੱਗਦਾ ਈ ਬੰਦੋ ਕਿੰਨੀ ਕਮ ਅ ਰਸੀ ਉਹਨਾਂ ਦੀ ਉਹਨਾਂ ਦੀ 17 ਸਾਲ ਉਮਰ ਹੀ ਤੇ 8 ਗੁਜ 8 8 ਤਰੀਕ ਨੂੰ ਉਹਨੂੰ ਲੱਗਣਾ ਸੀ ਫਾਰਮਾਂ ਵੀ ਹਾਂ ਹਾਂ ਤੇ ਕਟਲਾ ਕਿਵੇਂ ਵਾਪਰੀ ਆ ਵਾਪਰੀ ਭਾਈ ਮੰਡੀ ਮਣੋਂ ਆਇਆ ਵਾ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਗਿਆ ਕਿਤੇ ਤੇ ਇਧਰੋਂ ਲੈਣ ਜਾਂਦਾ ਦੋਸਤ ਨੂੰ ਤੇ ਇਹ ਗੱਲ ਹੋ ਗਈ ਉਹ ਤਾਂ ਚਲ ਗਿਆ ਦੁਨੀਆ ਤੋਂ ਕੀ ਕਰੇ ਬੰਦਾ ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀ ਮੌਕੇ ਤੇ ਹੋ ਗਈ ਭਾਈ ਰਾਵਦਾ ਸਾਹਿਬ ਨਹੀਂ ਲਿਆ ਮੁੰਡੇ ਨੇ ਪਤਾ ਲੱਗਿਆ ਪਰਿਵਾਰ ਨੂੰ ਭਾਈ ਏਦਾਂ ਬਸ ਪਤਾ ਲੱਗ ਗਿਆ ਮੁੰਡੇ ਦੇ ਯਾਰ ਦੋਸਤ ਨੇ ਉਹਨੇ ਫੋਨ ਕੀਤਾ ਲੱਬ ਲੁੱਬ ਲਿਆ ਇੱਦਾਂ ਹੀ ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ ਨੌਜਵਾਨ ਨੂੰ ਅਸਲ ਵੀ ਲੈ ਜਾਏਗਾ ਭਾਈ ਸਿਰਚੀ ਸਾਹਤ ਜਦੋਂ ਤੁਹਾਨੂੰ ਪਤਾ ਇੱਥੇ ਇੱਦਾਂ ਪਾੜ ਪੈ ਗਿਆ ਕੀ ਕਰੂ ਬੰਦਾ ਇੱਥੇ ਇਹ ਇੱਥੋਂ ਏਨੀ ਸਵੀਡ ਨਾਲ ਆ ਗਿਆ ਤੇ ਬੰਦੇ ਤੇ ਕੀ ਕਰੂ ਬੰਦਾ ਇੱਥੇ ਬੰਦਾ ਕੋਲਕਾਰ ਦੇ ਵੀ ਜੇ ਬੰਦਾ ਜਲਾਇਆ ਜਾਂਦਾ ਵੀ ਤਿੰਨ ਜਿਹੜੇ ਉਹਦੇ ਹਿੱਸੇ ਹੋ ਗਏ ਘਰ ਦੇ ਹਾਂਜੀ ਭਾਈ ਤਿੰਨ ਹਿੱਸੇ ਹੋ ਗਏ ਕੀ ਕਰੇ ਬੰਦਾ ਭਾਈ ਕਾਸ ਤੇ ਭਾਈ ਲੋਹਾ ਤੇ ਕੁੱਟ ਕੇ ਸਿੱਧਾ ਆਣਾ ਬੰਦਾ ਥੋੜੀ ਪਿਛੋੜਾ ਪਾਇਆ ਜਿੰਨੇ ਉਹ ਆ ਜਾਣਾ ਉਹ ਗੋਇਆ ਆਪਾਂ ਕੁੱਟ ਕੇ ਸਿੱਧਾ ਕਰ ਲਾਂਗੇ ਪਰ ਬੰਦਾ ਜਿਹੜਾ ਚਲ ਜਾਂਦਾ ਦੁਨੀਆ ਤੋਂ ਭਾਜੀ ਉਹ ਨਹੀਂ ਆਉਂਦਾ ਜਿਹੜਾ ਵਿਸਤਕ ਨੌਜਵਾਨ ਦੀ ਪਰਿਵਾਰ ਦੇ ਵਿੱਚ ਕੌਣ-ਕੌਣ ਸੀਗਾ ਭਾਈ ਇਹਨਾਂ ਦੇ ਪਰਿਵਾਰ 'ਚ ਆ ਗਿਆ ਇਹਨਾਂ ਦਾ ਪਿਤਾ ਜੀ ਇਹਨਾਂ ਦੇ ਮੰਮੀ ਹੈਗੇ ਆ ਇਹਨਾਂ ਦੇ ਭੈਣਾਂ ਵਾਂ ਇਆ ਆਪ ਹੀ ਭਾਈ ਗੱਲਾ ਗੱਲਾ ਭਾਈ ਮੁੰਡਾ ਜੀ ਬੋਲੇ ਬੱਚੇ ਦਾ ਮਰ ਤੱਕ ਸਰੀਰ ਕਿੱਥੇ ਆਉਣਾ ਇਸ ਟਾਈਮ ਇਹ ਹੁਣ ਭਾਈ ਕੀਰਾਂ ਵਾਲੀ ਆ ਅੱਛਾ ਹਾਂਜੀ ਫ੍ਰੀਜਰ ਆ ਤੇ ਕੀ ਵਾਲੀ ਉੱਥੇ ਲੱਗਾ ਸਰਕਾਰ ਜਿਹੜਾ ਪਰਿਵਾਰ ਦੇ ਸਰਕਾਰ ਭਾਈ ਬਾਹਰੋਂ ਆਣ ਕੇ ਕੈਨੇਡਾ ਜੋ ਭਾਈ ਤੇ ਫੇਰ ਸਰਕਾਰ ਕਰਾਂਗੇ ਠੀਕ ਹੈ ਹਾਂਜੀ ਸਰ ਕੀ ਨਾਮ ਤੁਹਾਡਾ ਸੰਦੀਪ ਸਿੰਘ ਭਾਈ ਜੀ ਸੰਦੀਪ ਸਿੰਘ ਜੀ ਜਿਹੜੀ ਰਾਤ ਪ੍ਰੋਪਲ ਪੰਪ ਦੇ ਸਾਹਮਣੇ ਘਟੜਾਂ ਵਾਪਰੀ ਉਹ ਕਿਵੇਂ ਵਾਪਰੀ ਆ ਭਾਜੀ ਮੈਂ ਰਾਤ ਪੰਪ ਤੇ ਡਿਊਟੀ ਕਰਦਾ ਹਾਂ ਮੈਨੂੰ ਬਹੁਤ ਜ਼ਿਆਦੀ ਖੜਕੇ ਦੀ ਆਵਾਜ਼ ਆਈ ਮੈਂ ਇਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ ਜਦੋਂ ਮੈਂ ਬਾਹਰ ਗਿਆ ਆਂ ਭਾਜੀ ਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ ਇੱਕ ਸਾਈਡ ਤੇ ਲੱਭੀ ਨਹੀਂ ਪੰਜਾ ਸੱਤਾ ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ ਦੂਜੀ ਸਾਈਡ ਤੋਂ ਜਦੋਂ ਗਾਹਾਂ ਗਏ ਆ ਉੱਥੇ ਮੈਂ ਉਤਮਵੀਰ ਬੈਠਾ ਏ ਉਹ ਲੰਮੇ ਪੈ ਗਏ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਹੈ ਨਾ ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ ਹਾਂਜੀ ਹਾਂਜੀ ਇੱਕੋ ਪਿੰਡ ਦੇ ਭਾਜੀ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਹੈ ਆਪਣਾ ਭਰਾ ਹੀ ਆ ਠੀਕ ਹੈ ਕੀ ਦੇਖਿਆ ਤੁਸੀਂ ਮੌਕੇ ਤੇ ਮੌਕੇ ਤੇ ਭਾਜੀ ਫਿਰ ਉਹ ਜਿਹੜੀ ਗੱਡੀ ਉਹ ਵੀ ਦੋ ਤਿੰਨ ਹਿੱਸਿਆਂ ਚ ਪਈ ਸੀ ਜੀ ਤੇ ਉਤਮ ਵੀ ਭਾਜੀ ਵੀ ਪਿਆ ਸੀ ਇਦਾਂ ਲੰਮੇ ਸੀ ਉਹ ਪੈਰ ਉਹਨਾਂ ਦੇ ਘਰ ਦੇ ਵਿੱਚ ਸੀ ਤੇ ਜਦੋਂ ਮੈਂ ਦੇਖਿਆ ਦੁਖਿਆ ਤੇ ਲੱਗੇ ਜਿਹੜੇ ਹੋਰ ਬੰਦੇ ਗਏ ਫੇ ਭਾਈ ਉਹਨਾਂ ਨੂੰ ਫੋਨ ਕੀਤਾ ਜੀ ਤੇ ਭਾਜੀ ਹੁਣ ਆਏ ਫੇ ਬਾਹਰ ਕੱਢਿਆ ਮੁੰਡੇ ਨੂੰ ਉਤਮ ਨੂੰ ਫੇਰ ਸ਼ਹਿਰ ਲੱਗੇ ਭਾਜੀ ਉੱਥੇ ਉਹਨਾਂ ਨੇ ਉਹਨਾਂ ਨੂੰ ਫੇਰ ਮਤ ਕੁਝ ਕਰਤਾ ਹਾਂਜੀ ਹਾਂਜੀ ਫੇਰ ਗਿਆ ਜੀ ਹਾਂਜੀ ਤੇ ਬਾਅਦ ਚੋਂ ਫੇਰ ਘਰੇ ਲੰਦਾ ਸੀ ਤੇ ਇਕਟਣਾ ਦੇ ਕੋਈ ਕਾਰਨ ਸਾਹਮਣੇ ਆਏ ਕੋਈ ਵੀ ਕਿ ਆ ਸਕਿਓ ਵਾਪਰਿਆ ਨਹੀਂ ਭਾਜੀ ਮੈਨੂੰ ਤਾਂ ਖੜਕੇ ਦੀ ਆਵਾਜ਼ ਆਈ ਮੈਂ ਫੇਰ ਉੱਠ ਕੇ ਗਿਆ ਜੀ ਜੀ ਸਹੀ ਬੰਦੇ ਦੋ ਸੀ ਦੋਵੇਂ ਜਣੇ ਉੱਠ ਕੇ ਗਏ ਤੇ ਉੱਥੇ ਜਾ ਕੇ ਦੇਖਿਆ ਫੇਰ ਗੱਡੀ ਦੋ ਤਨੇ ਹਿੱਸਿਆਂ ਦੇ ਵਿੱਚ ਫਿਲਰੀ ਪਈ ਪਹਿਲਾਂ ਹਾਨੂੰ ਇੱਕ ਚੀਜ਼ ਹੀ ਦਿਖੀ ਆ ਦੂਜੀ ਜਿਹੜੀ ਬਾਅਦ ਚ ਦੇਖੀ ਕਿਉਂਕਿ ਉੱਥੇ ਛਾਪੀਆਂ ਹੀ ਭਾਜੀ ਨੇ ਰਵੋਈ ਜੀ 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 ਹਾਂ ਜਦੋਂ ਲੱਭ ਤੇ ਰਹੇ ਫੇਰ ਪਤਾ ਲੱਗਾ ਜਿੱਦਾਂ ਸਾਈਡਾਂ ਤੇ ਗੱਡੀ ਗੁੱਡੀ ਲੱਗੀ ਫੇਰ ਚੈਸੀ ਦਾ ਪਤਾ ਲੱਗਾ ਠੀਕ ਹੈ ਹਾਂਜੀ ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿੰਦਰਿਆ ਹਾਂਜੀ ਹਾਂਜੀ ਖਿਲਰਿਆ ਹੈ ਭਾਜੀ ਕਾਫੀ ਦੂਰ ਤੱਕ ਹੀ ਕੋਈ ਚੱਕਾ ਕਿਤੇ ਸੀ ਕੋਲ ਸੈਂਸਰ ਕਿਸੇ ਬੰਨੇ ਨੂੰ ਚੱਲ ਗਿਆ ਠੀਕ ਹੈ ਇੰਜਣ ਕਿਤੇ ਆ ਡਿੱਗੀ ਆ ਬੈਕ ਸਾਈਡ ਕਿਤੇ ਹੈ ਬੈਕ ਸਾਈਡ ਪਹਿਲਾਂ ਪਿੱਛੇ ਵੱਜਦੀ ਨਾ ਜਿੱਥੇ ਹਾਂ ਕਿਕਰ ਤੇ ਉਹ ਉੱਥੇ ਰਹਿ ਗਈ ਆ ਠੀਕ ਹੈ ਦੂਜੀ ਸਾਈ ਕਿ ਉਸ ਤੋਂ ਅੱਗੇ ਉੱਤੋਂ ਭਾਈ ਬੈਠੇ ਹੋ ਤੇ ਲੰਮੇ ਪੈ ਗਏ ਠੀਕ ਯਾਨੀ ਕਿ ਉਹਨਾਂ ਨੂੰ ਕੋਹੋਸ਼ ਨਹੀਂ ਹੈਗੀ ਠੀਕ ਹਾਂਜੀ ਹਾਂਜੀ ਸਰ ਕੀ ਨਾਮ ਤੁਹਾਡਾ ਸਰ ਮੇਰਾ ਨਾਮ ਮੰਗਲ ਸਿੰਘ ਸਹਿਪਲਾ ਬਾਹ ਦੇ ਬਿਕਰਮਜੀਤ ਸਿੰਘ ਪ੍ਰਧਾਨ ਜਿਹੜੇ ਮੇਰੇ ਪਰਮ ਮਿੱਤਰ ਸੀਗੇ ਜਿਹੜੇ ਬੱਚੇ ਦੀ ਛੜਕਾਤ ਸੇਰ ਤੇ ਮੌਤ ਹੋਈ ਹੈ ਤਾਂ ਮਤਲਬ ਕਿਵੇਂ ਹੋਈ ਹੈ ਪ੍ਰਧਾਨ ਸਾਹਿਬ ਜੀ ਦੱਸਣ ਤੇ ਹੈ ਜੀ ਵੀ ਉਹ ਗਾਡੀ ਵਾਸ਼ ਕਰਾਉਣ ਗਿਆ ਸੀਗੇ ਜੀ ਤੇ ਰਸਤੇ ਵਿੱਚ ਬਾਅਦ ਚ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ ਪਟ્રોલ ਪੰਪ ਆਏ ਨੇ ਕੀਤੀ ਆ ਜੀ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਛੱਕੇ ਸਿਵਲ ਹਸਪੀਟਲ ਲੈ ਗਿਆ ਤੇ ਉਹਨਾਂ ਨੇ ਮ੍ਰਿਤਕ ਘੋਸ਼ ਕਰਤਾ ਜੀ ਸਦਮਾ ਇੰਨਾ ਜ਼ਿਆਦਾ ਹੋ ਗਿਆ ਵਾ ਵੀ ਇਹ ਤੋਂ ਕਿ ਸ਼ਬਦ ਹੈ ਨਹੀਂ ਕੋਈ ਉਹਨੂੰ ਜਿੰਨਾ ਸਾਡੇ ਪਰਿਵਾਰ ਪਰਦਾ ਸਾਹਮਣਾਂ ਜਾਂ ਪਰਦਾ ਪਰਿਵਾਰ ਦੇ ਨਾਲ ਜਿੰਨਾ ਧੱਕਾ ਕਰ ਗਿਆ ਇਸ ਟਾਈਮ ਤੇ ਸਾਡੇ ਦੋ ਤਿੰਨ ਪਿੰਡਾਂ ਦੇ ਵਿੱਚ ਪੂਰੀ ਸੋਗ ਦੀ ਲਹਿਰ ਹੈ ਜੀ ਤੇ ਮਹਾਰਾਜ ਨੇ ਬਹੁਤ ਧੱਕਾ ਕੀਤਾ ਬੱਚਾ ਵੀ ਗਰ ਇਕੱਲਾ ਇਕੱਲਾ ਸੀ ਕਹਿੰਦੇ ਇਕੱਲਾ ਇਕੱਲਾ ਬੱਚਾ ਸੀ ਜੀ ਇਹਦੀ 8 ਸਰੀਗ ਨੂੰ ਉਹਦਾ ਬਾਡੀ ਸੀਗਾ ਉਹਨੂੰ ਮਾ ਸਾਲ ਲੱਗਣਾ ਸੀ ਹਲੇ 18 ਸਾਲ ਲੈਣੀ 18 ਸਾਲ ਲਏ ਸੀ ਹਾਂਜੀ ਔਰ ਇੱਕ ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ ਹਲੇ ਜੀ ਪਹਿਲਵਾਨੀ ਕਰਦੇ ਸੀਗੇ ਬਹੁਤ ਵਧੀਆ ਸਰੀਰ ਸੀਗਾ ਹਾਂਜੀ ਹੋਰ ਵੀ ਬੱਚਿਆਂ ਨੂੰ ਦੱਸਦੇ ਪ੍ਰੇਰਿਤ ਕਰਦੇ ਸੀਗੇ ਪ੍ਰੇਰਿਤ ਕਰਦੇ ਸੀ ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਸੀਗੇ ਤੇ ਪ੍ਰਧਾਨ ਜੀ ਵੀ ਇਹੋ ਹੀ ਕੰਮ ਕਰਦੇ ਸੀਗੇ ਵੀ ਜਿਮ ਜਾਂਦੇ ਸੀ ਬੱਚਿਆਂ ਨੂੰ ਗਾਈਡ ਕਰਦੇ ਸੀਗੇ ਜੀ ਖੇਡਾਂ ਵੱਲ ਵੀ ਪ੍ਰਮੋਟ ਕਰਦੇ ਸੀਗੇ ਖੇਡਾਂ ਨੂੰ ਪ੍ਰਮੋਟ ਕਰਦੇ ਸੀ ਪਰ ਮਹਾਰਾਜ ਨੇ ਜੋ ਪ੍ਰਧਾਨ ਜੀ ਨੇ ਕੀਤਾ ਵਾ ਬਹੁਤ ਮਾੜਾ ਕੀਤਾ ਕਿ ਬਹੁਤ ਬਹੁਤ ਮਾੜਾ ਕੀਤਾ ਜੀ ਇਥੋਂ ਕਿ ਬੱਚੇ ਦਾ ਇਹ ਅੰਤਮ ਸੰਸਕਾਰ ਕਿਦੋਂ ਕਰ ਰਹੇ ਆ ਇਹ ਦੇਖੋ ਜੀ ਉਹਦੇ ਪਰਿਵਾਰ ਇੱਕ ਥੋੜਾ ਵਿਦੇਸ਼ ਦੇ ਵਿੱਚ ਵਿਦੇਸ਼ ਵਿੱਚ ਹੈ ਜੀ ਹਾਂਜੀ ਜਦੋਂ ਆਉਣਗੇ ਠੀਕ ਹੈ ਤੇ ਉਸ ਤੋਂ ਬਾਅਦ ਫਿਰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਸੰਸਕਾਰ ਹੋਊਗਾ ਤੇ ਠੀਕ ਸਾਰਿਆਂ ਨੂੰ ਠੀਕ ਹੈ